ਕਿਸੇ ਨੇ ਪੁੱਛਿਆ ਕਿ ਵੀਰ ਜੀ, ਗੁਰੂ ਧਾਰਨ ਕਰਨਾ ਜ਼ਰੂਰੀ ਹੈ, ਮਤਲਬ ਗਾਈਡ। ਇੱਥੇ ਸ਼ਾਇਦ ਆਪਾਂ ਜੋ ਆਪਣੇ ਸਰੀਰ 'ਚ ਗਾਈਡ ਮਿਲਦੇ ਨੇ, ਗੁਰੂ ਮਿਲਦੇ ਨੇ, ਉਹਨਾਂ ਦੀ ਗੱਲ ਹੋ ਰਹੀ ਹੈ ਕਿ ਜਾਂ ਫਿਰ ਸਾਰਾ ਗੁਰਬਾਣੀ ਤੋਂ ਹੀ ਗਿਆਨ ਹੋ ਜਾਂਦਾ ਹੈ। ਹੁਣ ਇਹ ਗੁਰੂ ਨੂੰ ਲੈ ਕੇ ਨਾ ਜੀ ਬੜੀਆਂ ਦੁਵਿਧਾਵਾਂ ਬਣਾਈਆਂ ਹੋਈਆਂ ਨੇ ਸਪਿਰਚੁਅਲ ਦੁਨੀਆ ਦੇ ਵਿੱਚ ਜਾਂ ਧਰਮ ਦੀ ਦੁਨੀਆ ਦੇ ਵਿੱਚ, ਧਰਮ ਜਗਤ ਦੀ ਦੁਨੀਆ ਦੇ ਵਿੱਚ। ਸਾਰੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਇੰਨੀ ਕੁ ਗੱਲ ਜ਼ਰੂਰ ਕਹਿਣੀ ਚਾਹੁੰਦੇ ਹਾਂ ਕਿ ਮਾਨਸ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕੋ ਏਕੈ ਭਗਵਾਨ। ਬੰਦੇ ਤੋਂ ਕੋਈ ਇਹੋ ਜਿਹੀ ਉਮੀਦ ਨਹੀਂ ਰੱਖਣੀ ਕਿ ਉਹ ਕੋਈ ਚਮਤਕਾਰ ਕਰ ਦੂਗਾ, ਕੋਈ ਬਹੁਤ ਬੜੀ ਉਹਦੇ ਕੋਲ ਤਾਕਤ ਆ ਜਾਂ ਕੁਛ, ਕਿਉਂਕਿ ਇਹ ਪੰਜਾਬ ਦੇ ਵਿੱਚ ਆਮ ਬ੍ਰਹਮ ਗਿਆਨੀਆਂ ਨੂੰ ਜਾਂ ਸੰਤਾਂ ਨੂੰ ਲੈ ਕੇ ਭੁਲੇਖੇ ਪਾਏ ਜਾਂਦੇ ਨੇ ਕਿ ਇਹ ਪਤਾ ਨਹੀਂ ਕੁਛ ਕੀ ਕਰ ਦੇਣਗੇ, ਕੋਈ ਬੜੀ ਇਹਨਾਂ ਕੋਲ ਤਾਕਤ ਹੁੰਦੀ ਆ। ਬਣਾਵਟੀ ਵੀ ਬਹੁਤ ਮਿਲਦੇ ਨੇ, ਇਹ ਵੀ ਪੰਗਾ ਆ। ਪਰ ਜਿੱਥੇ ਤੱਕ ਰਹੀ ਗਾਈਡ ਦੀ ਗੱਲ, ਆਪਾਂ ਜਿਹੜਾ ਨਾ ਆਪਾਂ ਇੱਕ ਜੋ ਸਾਨੂੰ ਦੱਸ ਸਕੇ, ਸਮਝਾ ਸਕੇ। ਗੱਲ ਇੰਨੀ ਕੁ ਹੈ ਜੀ, ਜਿਹਨੂੰ ਮਿਲ ਜਾਵੇ ਚੰਗਾ ਹੀ ਹੁੰਦਾ। ਜੋ ਸੱਚੀ ਹੈ ਮਾਰਗ ਤੇ ਤੁਰਿਆ ਹੋਇਆ ਹੈ, ਜਿਹਨੇ ਸੱਚੀ 'ਚ ਖੋਜਿਆ ਹੈ ਆਪਣੇ ਆਪ ਨੂੰ, ਜਿਹੜਾ ਸੱਚੀ 'ਚ ਪਰਮਾਤਮਾ ਦੇ ਰਾਹ ਤੇ ਹੈਗਾ ਏ ਤੇ ਇਮਾਨਦਾਰ ਆ, ਠੱਗਣ ਵਾਲਿਆਂ 'ਚ ਨਹੀਂ ਹੈਗਾ, ਉਹਦੀ ਜ਼ਿੰਦਗੀ 'ਚ ਤਜਰਬੇ ਹੋਏ ਹੁੰਦੇ ਨੇ, ਜੋ ਗਲਤੀਆਂ ਹੋਈਆਂ ਹੁੰਦੀਆਂ ਨੇ, ਕਈ ਵਾਰ ਉਹ ਤੋਂ ਬੰਦਾ ਬਚ ਜਾਂਦਾ ਹੈ। ਜੋ ਪੁੱਠੇ ਰਾਹ ਬੰਦਾ ਪੈ ਸਕਦਾ, ਜੋ ਭਰਮ ਭੁਲੇਖੇ ਵਿਚਾਲੇ ਰਾਹ ਦੇ ਵਿੱਚ ਆਉਂਦੇ ਨੇ, ਆਉਂਦੇ ਵੀ ਬਹੁਤ ਨੇ, ਉਹਨਾਂ ਦੇ ਵਿੱਚ ਕੋਈ ਦੱਸਣ ਵਾਲਾ ਹੈਗਾ ਕਿ ਨਾ ਭਈ ਇੱਧਰ ਨੂੰ ਨਾ ਜਾਈਂ, ਬਚਿਆ ਰਹੀਂ, ਤੇ ਬਹੁਤ ਵਧੀਆ ਚੰਗੀ ਗੱਲ ਹੈ। ਜੇ ਕਿਸੇ ਨੂੰ ਸੱਚਾ ਸੰਤ ਮਿਲ ਜਾਵੇ ਤੇ ਕਿਆ ਹੀ ਮਤਲਬ ਉਹਦੀ ਤਾਂ ਗੱਲ ਹੀ ਬਾਤ ਹੋਰ ਆ ਕੁਛ ਨਾ, ਜੇ ਸੱਚੀ 'ਚ ਮਿਲ ਜਾਵੇ। ਪਰ ਇੰਨਾ ਕੁ ਭਰਮ ਕੱਢਣਾ ਜ਼ਰੂਰੀ ਹੈ ਬਹੁਤ ਕਿ ਜੋ ਅਸਲੀ ਗੁਰੂ ਹੈ, ਜਿਹਨੂੰ ਅਸੀਂ ਪਰਮ ਤੱਤ ਗੁਰੂ, ਸਾਰਿਆਂ ਦਾ ਜੋ ਸਭ ਦਾ ਗੁਰੂ ਹੈ, ਜੋ ਬਾਬੇ ਨਾਨਕ ਦਾ ਵੀ, ਦਸਮ ਪਾਤਸ਼ਾਹ ਦਾ ਵੀ, ਸਾਰਿਆਂ ਦਾ ਹੀ ਜੋ ਗੁਰੂ ਹੈ, ਜਿਹਨੇ ਸਭ ਕੁਛ ਉਪਾਇਆ ਹੈ, ਜੋ ਅਜੂਨੀ ਹੈ, ਜੋ ਜਨਮ ਮਰਨ ਦੇ ਵਿੱਚ ਹੀ ਨਹੀਂ ਆਉਂਦਾ ਪਰਮ ਤੱਤ, ਜਿਹਦੇ ਵਿੱਚੋਂ ਹੀ ਸਭ ਕੁਛ ਉਪਜਦਾ ਹੈ, ਜੋ ਗੁਰੂ, ਜਿਹਨੂੰ ਅਸੀਂ ਹੁਕਮ ਵੀ ਕਹਿੰਦੇ ਹਾਂ, ਸ਼ਬਦ ਵੀ ਕਹਿੰਦੇ ਹਾਂ, ਨਾਮ ਵੀ ਕਹਿੰਦੇ ਹਾਂ, ਸ਼ਬਦ ਗੁਰੂ। ਸ਼ਬਦ ਉਹ ਵਾਲਾ ਨਹੀਂ ਜੋ ਅਸੀਂ ਲਿਖ ਰਹੇ ਹਾਂ, ਜੋ ਗੁਰਬਾਣੀ 'ਚ ਦੇਖ ਰਹੇ ਹਾਂ ਅਸੀਂ, ਉਹ ਸ਼ਬਦ ਦੀ ਗੱਲ ਨਹੀਂ ਕਰ ਰਹੇ ਜੋ ਲਿਖਿਆ ਜਾਂਦਾ ਹੈ। ਇਹ ਉਹ ਸ਼ਬਦ ਦੀ ਗੱਲ ਆ ਜਿਹਦੇ ਵਿੱਚੋਂ ਹੀ ਸ਼ਬਦ ਸਾਰੇ ਉਪਜ ਰਹੇ ਨੇ, ਜਿਹਦੇ ਵਿੱਚੋਂ ਹੀ ਭਾਸ਼ਾ ਉਪਜ ਰਹੀ ਹੈ, ਜਿਹਦੇ ਵਿੱਚੋਂ ਹੀ ਬਾਣੀ ਆਈ ਹੈ, ਜਿਹਦੇ ਵਿੱਚੋਂ ਹੀ ਸਾਰਾ ਗਿਆਨ ਆਇਆ, ਜਿਹਦੇ ਨਾਲ ਸਭ ਕੁਛ ਹੀ ਬਣਾਇਆ ਗਿਆ ਹੈ। ਅਸਲੀ ਕਿਰਪਾ ਉਹ ਗੁਰੂ ਦੀ ਹੁੰਦੀ ਹੈ ਸਾਡੇ ਤੇ। ਹੁਣ ਗੁਰਬਾਣੀ ਦਾ ਗਿਆਨ ਤੁਸੀਂ ਖੁਦ ਵੀ ਸਮਝਣ ਦੀ ਕੋਸ਼ਿਸ਼ ਕਰਨ ਲੱਗ ਜਾਓ। ਜੇ ਤੁਸੀਂ ਹੋਏ ਸੱਚੇ ਆਪਣੇ ਅੰਦਰੋਂ, ਜੇ ਤੁਹਾਡੀ ਭੁੱਖ ਹੋਈ ਅਸਲੀ, ਜੇ ਤੁਹਾਨੂੰ ਸੱਚੀ ਰਾਹ ਇਹ ਤੁਰਨ ਵਾਲਾ ਅੰਦਰ ਮਨ ਹੈਗਾ ਏ, ਤੁਹਾਨੂੰ ਆਪਣੇ ਆਪ ਕੋਈ ਨਾ ਕੋਈ ਮਿਲ ਜਾਏਗਾ। ਤੁਹਾਨੂੰ ਖੁਦ ਲੱਭਣ ਦੀ ਲੋੜ ਨਹੀਂ ਹੈ। ਗਾਈਡ ਉਹ ਜ਼ਿੰਦਗੀ 'ਚ ਆਪਣੇ ਆਪ ਲਿਆ ਕੇ ਖੜ੍ਹੇ ਕਰ ਦਿੰਦਾ ਆ ਗੁਰੂ, ਜੇ ਤੁਹਾਨੂੰ ਲੋੜ ਆ।
ਜੇ ਕੋਈ ਇੱਕ ਵੀ ਮਿਲ ਜਾਵੇ ਵੀ ਹਾਂ ਜਿਹੜਾ ਇਮਾਨਦਾਰ ਹੈਗਾ ਆ ਦੱਸਣੇ ਵਾਲਾ ਰਾਹ, ਉਹ ਵੀ ਬਹੁਤ ਵਧੀਆ ਏ। ਗੱਲ ਇਹੋ ਜਿਹੀ ਨਹੀਂ ਹੈਗੀ ਕਿ ਬੰਦਾ ਕੋਈ ਉੱਥੋਂ ਦੱਸ ਨਹੀਂ ਸਕਦਾ ਕੁਛ, ਕਿਉਂਕਿ ਗੁਰਬਾਣੀ ਵੀ ਆਪਾਂ ਇੱਕ ਦੂਜੇ ਤੋਂ ਸੁਣਦੇ ਹਾਂ। ਸੰਗਤ ਕਿਉਂ ਕਰਦੇ ਹਾਂ? ਕਿਉਂਕਿ ਸੰਗਤ ਦੇ ਵਿੱਚ ਬੈਠ ਕੇ ਇੱਕ ਦੂਜੇ ਦੀਆਂ ਖਾਮੀਆਂ ਦਿਖ ਜਾਂਦੀਆਂ ਨੇ, ਜਿਹੜੀਆਂ ਬੰਦਾ ਆਪ ਦੇਖਣੀ ਨਹੀਂ ਚਾਹੁੰਦਾ, ਦੂਜਾ ਦੇਖ ਕੇ ਦੱਸ ਦਿੰਦਾ ਭਈ ਤੇਰੇ 'ਚ ਇੱਥੇ ਹੰਕਾਰ ਆ ਗਿਆ ਜਾਂ ਇੱਥੇ ਕੋਈ ਗੱਲ ਸਵਾਲ ਵਿਚਾਰਨਾ ਹੋਵੇ, ਗੁਰਬਾਣੀ ਦੀ ਗੱਲ ਵਿਚਾਰਨੀ ਹੋਵੇ, ਸੰਗਤ ਦੀ ਗੱਲ, ਤਾਂ ਹੀ ਸੰਗਤ ਦੀ ਮਹਿਮਾ ਵੀ ਬਹੁਤ ਹੈ। ਪਰ ਇੱਕ ਉਹ ਭਰਮ 'ਚ ਨਾ ਪਿਓ ਕਿ ਕੋਈ ਬੰਦਾ ਗੁਰੂ ਹੋਊਗਾ ਜਿਹੜਾ ਮੈਨੂੰ ਨਾਮ ਦਊਗਾ, ਕੋਈ ਨਹੀਂ ਦੇ ਸਕਦਾ, ਇਹ ਡਰਾਮੇ 'ਚ ਨਾ ਫਸ ਜਿਓ। ਕੋਈ ਮੈਨੂੰ ਉਹ ਦਊਗਾ, ਦੀਖਿਆ ਦਊਗਾ, ਇਨੀਸ਼ੀਏਟ ਕਰੂਗਾ, ਇਹ ਭਰਮ ਵੀ ਬਹੁਤ ਪਾਉਂਦੇ ਨੇ ਸਪਿਰਚੁਅਲ ਖੇਤਰ ਦੇ ਵਿੱਚ ਵੀ ਤੇਰਾ, ਕਿਉਂਕਿ ਗੁਰੂ ਸਰੀਰ ਦੇ ਵਿੱਚ ਨਹੀਂ ਆਉਂਦਾ, ਗੁਰੂ ਸਰੀਰ ਦੇ ਵਿੱਚ ਨਹੀਂ ਆਉਂਦਾ। ਆਪਾਂ ਆਪਣੇ ਗੁਰੂਆਂ ਨੂੰ ਗੁਰੂ ਕਹਿੰਦੇ ਹਾਂ ਜਿਹੜੇ ਸਰੀਰ ਦੇ ਵਿੱਚ ਵੀ ਆਏ ਨੇ, 10 ਗੁਰੂ ਨੇ, ਪਰ ਇੱਥੇ ਸ਼ਬਦ ਗੁਰੂ ਦੀ ਗੱਲ ਹੋ ਰਹੀ ਹੈ, ਜਿਹਦੀ ਕਿਰਪਾ ਸਾਰਿਆਂ 'ਤੇ ਆ, ਜਿਹਦੀ ਕਿਰਪਾ ਬਾਬੇ ਨਾਨਕ 'ਤੇ ਵੀ ਹੋਈ, ਜਿਹਦੀ ਕਿਰਪਾ ਦਸਮ ਪਾਤਸ਼ਾਹ 'ਤੇ ਵੀ ਆ। ਆਦਿ ਅੰਤ ਏਕੇ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ, ਨਮਸਕਾਰ ਤਿਸ ਹੀ ਕੋ ਹਮਾਰੀ, ਸਗਲ ਪ੍ਰਜਾ ਜਿਨ ਆਪ ਸਵਾਰੀ। ਤੇ ਇੱਥੇ ਵੀ ਜਿੰਨੇ ਉਹਦੇ ਸੰਤ ਨੇ ਸੱਚੇ ਵਾਲੇ, ਸੱਚੇ ਹਰ ਕੇ ਸੰਤ ਨੇ, ਉਹ ਜਿਹਨੂੰ ਮਿਲ ਗਏ ਵੱਡੇ ਭਾਗੇ ਨੇ। ਜ਼ਰੂਰ ਸਿੱਖੋ ਉਹਨਾਂ ਤੋਂ, ਜ਼ਰੂਰ ਗਿਰੋ ਉਹਨਾਂ ਦੇ ਕੋਲ ਜਾ ਕੇ, ਉਹਨਾਂ ਦੀ ਜ਼ਿੰਦਗੀ ਤੋਂ ਸਿੱਖੋ, ਉਹਨਾਂ ਤੋਂ ਸਿੱਖੋ, ਬਹੁਤ ਵਧੀਆ ਗੱਲ ਆ। ਜੇ ਤਾਂ ਉਹ ਆਪ ਹੀ ਇਮਾਨਦਾਰ ਹੋਏ ਤੁਹਾਨੂੰ ਉਹ ਜੋੜਨਗੇ ਸੱਚੇ ਨਾਲ, ਜੇ ਉਹ ਠੱਗ ਹੋਏ ਉਹ ਤੁਹਾਨੂੰ ਆਪਣੇ ਚੇਲੇ ਬਣਾਉਣਗੇ, ਇੰਨਾ ਕੁ ਫਰਕ ਆ। ਸੱਚਾ ਤੁਹਾਨੂੰ ਆਪਣਾ ਚੇਲਾ ਨਹੀਂ ਬਣਾਊਗਾ, ਸੱਚਾ ਤੁਹਾਨੂੰ ਸੱਚੇ ਨਾਲ ਹੀ ਜੋੜੇਗਾ, ਸੱਚੇ ਪਾਤਸ਼ਾਹ ਨਾਲ ਹੀ ਜੋੜੇਗਾ, ਸੱਚੇ ਗੁਰੂ ਨਾਲ ਹੀ ਜੋੜੇਗਾ। ਤੇ ਗੁਰੂ ਇੱਕ ਹੀ ਹੈ, ਦੋ ਤਿੰਨ ਨਹੀਂ ਹੈਗੇ। ਬਾਕੀ ਸਾਰੇ ਹੀ ਉਹਦੇ ਰੂਪ ਨੇ, ਸਾਰੇ ਹੀ ਉਹਦੇ ਕੋਲੋਂ ਹੀ ਪ੍ਰਗਟਿਆ ਏ। ਉਹਨੂੰ ਹੀ ਅਸੀਂ ਬਾਣੀ ਗੁਰੂ ਕਹਿੰਦੇ ਹਾਂ। ਬਾਣੀ ਗੁਰੂ, ਗੁਰੂ ਹੈ ਬਾਣੀ। ਬਾਣੀ ਵੀ ਉਹ ਨਹੀਂ ਜੋ ਗੁਰੂ ਗ੍ਰੰਥ ਸਾਹਿਬ 'ਚ ਲਿਖੀ ਹੋਈ ਹੈ, ਉਹ ਹੈਗੀ ਹੈ ਗੁਰਬਾਣੀ। ਕਿਉਂਕਿ ਬਾਣੀ ਹੈ ਅੱਖਰਾਂ 'ਚ ਨਹੀਂ ਆਉਂਦੀ, ਬਾਣੀ ਸ਼ਬਦਾਂ 'ਚ ਨਹੀਂ ਆਉਂਦੀ, ਬਾਣੀ ਧੁਰੋਂ ਆਉਂਦੀ ਹੈ। ਬਾਬੇ ਨਾਨਕ ਨੂੰ ਜਿਵੇਂ ਬਾਣੀ ਧੁਰੋਂ ਆਈ, ਜਪੁਜੀ ਸਾਹਿਬ ਆਇਆ, ਉਹਨਾਂ ਨੇ ਅੱਖਰਾਂ 'ਚ ਪਾਇਆ, ਅੱਖਰਾਂ 'ਚ ਪਾਉਂਦੀ ਸਾਰ ਉਹ ਗੁਰਬਾਣੀ ਹੋ ਗਈ। ਹੁਣ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਉਹ ਬਾਣੀ ਤੁਹਾਡੇ ਅੰਦਰੋਂ ਉਪਜਣੀ ਹੈ, ਸ਼ਬਦ ਤੁਹਾਡੇ ਅੰਦਰੋਂ ਉਪਜਣਾ ਹੈ, ਧੁਰ ਕੀ ਬਾਣੀ ਤੁਹਾਡੇ ਅੰਦਰ ਆਉਣੀ ਹੈ, ਹੁਕਮ ਅੰਦਰ ਪ੍ਰਗਟ ਹੋਣਾ ਹੈ। ਜਿਹਨੂੰ ਆਪਾਂ ਹੁਕਮ ਕਹਿੰਦੇ ਹਾਂ, ਜਿਹਨੂੰ ਆਪਾਂ ਨਾਮ ਕਹਿੰਦੇ ਹਾਂ, ਜਿਹਨੂੰ ਆਪਾਂ ਬਾਣੀ ਕਹਿੰਦੇ ਹਾਂ, ਜਿਹਨੂੰ ਆਪਾਂ ਸ਼ਬਦ ਗੁਰੂ ਕਹਿੰਦੇ ਹਾਂ, ਇਹ ਚਾਰੋਂ ਇੱਕੋ ਇੱਕੋ ਚੀਜ਼ ਦੇ ਨਾਮ ਨੇ ਜੋ ਅੰਦਰੋਂ ਉਪਜਦੀ ਹੈ। ਇਹ ਉਹ ਬਾਣੀ ਜੋ ਬਿਨਾਂ ਕੰਨਾਂ ਤੋਂ ਸੁਣਦੀ ਹੈ, ਜਿਹਨੂੰ ਅਨਹਦ ਨਾਦ ਵੀ ਕਹਿੰਦੇ ਨੇ, ਜਿਹਨੂੰ ਅਨਹਦ ਬਾਣੀ ਵੀ ਕਹਿੰਦੇ ਨੇ, ਜਿਹੜੀ ਅੰਦਰੋਂ ਆਉਂਦੀ ਹੈ। ਅੰਦਰੋਂ ਆਉਂਦੀ ਹੈ, ਸੁਣਨ ਵਾਲੇ ਲਈ ਬਾਣੀ ਹੈ, ਪਰ ਜਦੋਂ ਹੀ ਉਹਨੂੰ ਬੋਲ ਕੇ ਦੱਸਿਆ ਜਾ ਰਿਹਾ, ਉਹ ਫਿਰ ਗੁਰਬਾਣੀ ਹੋ ਜਾਂਦੀ ਹੈ।
ਬਾਣੀ ਸਾਰੇ ਦੀ ਗੁਰੂ ਹੈ, ਕਿਉਂਕਿ ਬਾਣੀ ਉਹ ਧੁਨ, ਉਹ ਨਾਦ ਜੋ ਸ੍ਰਿਸ਼ਟੀ 'ਚ ਵੱਜ ਰਿਹਾ ਸਦਾ ਤੋਂ ਹੀ, ਉਹ ਪਰਮ ਤੱਤ ਜਿਹਦੇ ਵਿੱਚੋਂ ਸਾਰਾ ਕੁਛ ਹੀ ਉਪਜਿਆ ਏ, ਉਸ ਨੂੰ ਅਸੀਂ ਗੁਰੂ ਕਹਿੰਦੇ ਹਾਂ। ਉਹ ਬਾਣੀ ਗੁਰੂ ਹੈ। ਤੇ ਉਹੀ ਬਾਣੀ ਦੇ ਵਿੱਚੋਂ ਆਪਣੇ ਗੁਰੂ ਗ੍ਰੰਥ ਸਾਹਿਬ ਆਏ ਨੇ, ਸਾਰੇ ਗ੍ਰੰਥ ਆਏ ਨੇ, ਵੇਦ ਆਏ ਨੇ, ਕੁਰਾਨ, ਸਾਰਾ ਕੁਛ ਉਹਦੇ ਵਿੱਚੋਂ ਹੀ ਆਇਆ। ਸਾਰਾ ਦੁਨੀਆ ਦਾ ਗਿਆਨ ਉਹਦੇ ਵਿੱਚੋਂ ਹੀ ਆਉਂਦਾ, ਸਭ ਕੁਛ ਮੈਨੀਫੈਸਟ ਹੀ ਉਹਦੇ ਵਿੱਚੋਂ ਹੋ ਰਿਹਾ। ਸਭ ਕੁਛ ਹੀ ਉਹ ਹੈ, ਸਭ ਕੁਛ ਹੀ ਉਹਦਾ ਹੀ ਉਪਾਇਆ ਹੋਇਆ ਹੈ, ਉਹ ਪਰਮ ਤੱਤ ਦਾ। ਤੇ ਉਹ ਪਰਮ ਤੱਤ ਅਜੂਨੀ ਹੈ, ਉਹ ਸਰੀਰ ਦੇ ਵਿੱਚ ਨਹੀਂ ਆਉਂਦਾ। ਪਰ ਇੱਥੇ ਜੇ ਤੁਹਾਨੂੰ ਸਰੀਰ ਦੇ ਵਿੱਚ ਸੱਚੇ ਮਿਲ ਜਾਣ ਤਾਂ ਬਹੁਤ ਵਧੀਆ ਜੀ। ਗਾਈਡ ਦੀ ਜ਼ਰੂਰਤ ਇੰਨੀ ਕੁ ਕਿ ਹੁੰਦੀ ਵੀ ਹੈ ਸਾਰਿਆਂ ਨੂੰ, ਕਈਆਂ ਨੂੰ ਵੱਧ ਹੁੰਦੀ ਹੈ, ਕਈਆਂ ਨੂੰ ਘੱਟ ਹੁੰਦੀ ਹੈ, ਬਸ ਇੰਨਾ ਕੁ ਫਰਕ ਆ। ਜੇ ਉਹ ਅੱਖ ਖੋਲ੍ਹ ਦੇਵੇ ਗਾਹਾਂ ਵਾਲਾ, ਸਮਝ ਨਹੀਂ ਆਉਂਦੀ। ਬ੍ਰਹਮ ਗਿਆਨੀ ਕਾ ਦਰਸ ਵਡਭਾਗੀ ਪਾਈਐ, ਕਿ ਬ੍ਰਹਮ ਗਿਆਨੀ ਦੇ ਜਿਹੜੀਆਂ ਗੱਲਾਂ ਨੇ ਉਹ ਸਮਝਣ ਦੇ ਲਈ ਵੀ ਸਾਡੇ ਕੋਲ ਅਕਲ ਨਹੀਂ ਹੁੰਦੀ। ਉਹਦੀ ਗੱਲ ਦਾ ਦਰਸ਼ਨ ਵੀ ਸਾਡੇ ਅੰਦਰ ਵੜ ਜਾਵੇ, ਇਹ ਵੀ ਸਾਡੇ ਵੱਡੇ ਭਾਗ ਹੁੰਦੇ ਨੇ। ਤੇ ਕਈਆਂ ਨੂੰ ਤਾਂ ਸੰਤਾਂ ਦੇ ਕੋਲ ਬੈਠਿਆਂ ਨੂੰ ਵੀ ਕਿੰਨੇ ਕਿੰਨੇ ਸਾਲ ਲੰਘ ਜਾਂਦੇ ਨੇ, ਕੁਛ ਵੀ ਨਹੀਂ ਸਮਝ ਆਉਂਦਾ। ਗਾਈਡ ਬਹੁਤ ਵਧੀਆ ਗੱਲ ਹੈ, ਤੁਹਾਡੇ ਚੱਕਰ ਘਟਾ ਸਕਦਾ ਸਮੇਂ ਦੇ ਜਿਹੜੇ ਖਰਾਬ ਕਰਨੇ ਨੇ, ਜਿਹੜੇ ਫਾਲਤੂ ਗੇੜੇ ਪਾਉਣੇ ਨੇ, ਜਿਹੜੇ ਆਪਣੇ ਮਨ ਦੀਆਂ ਦੁਵਿਧਾਵਾਂ ਜਿਹੜੀਆਂ ਉਹਨਾਂ ਨੇ ਹੰਢਾ ਲਈਆਂ ਨੇ, ਤੁਹਾਨੂੰ ਸਮਝ ਜਾਣ, ਕਿਉਂਕਿ ਜਿਹਨੇ ਆਪਣਾ ਮਨ ਦੇਖ ਲਿਆ ਉਹਨੂੰ ਸਾਰਿਆਂ ਦਾ ਦਿਖ ਜਾਂਦਾ। ਇੰਨੀ ਕੁ ਗੱਲ ਆ। ਪਰ ਉਹ ਭਰਮ ਦੇ ਵਿੱਚ ਨਾ ਕਦੇ ਵੀ ਪੈ ਜਿਓ ਕਿ ਬੰਦੇ ਕੋਲ ਕੋਈ ਇਹੋ ਜਿਹੀ ਤਾਕਤ ਆ ਤੇ ਉਹ ਕੋਈ ਮੰਤਰ ਮਾਰ ਦੇਗਾ ਤੇ ਮੇਰਾ ਸਾਰਾ ਕੰਮ ਬਣ ਜਾਏਗਾ, ਮੈਨੂੰ ਕੁਛ ਕਰਨ ਦੀ ਲੋੜ ਨਹੀਂ ਹੈ। ਕਿਰਪਾ ਬੰਦੇ ਦੀ ਨਹੀਂ ਹੋਣੀ ਆ, ਕਿਰਪਾ ਗੁਰੂ ਦੀ ਹੋਣੀ ਹੈ। ਗੁਰੂ ਬਿਨਾਂ ਨਹੀਂ ਮਿਲਣਾ। ਤੇ ਤੁਹਾਡੇ ਅੰਦਰ ਤੁਹਾਡਾ ਮੂਲ, ਤੁਹਾਡਾ ਗੁਰ, ਤੁਹਾਡੇ ਗੁਰ ਨੂੰ, ਤੁਹਾਡੇ ਮੂਲ ਨੇ ਤੁਹਾਨੂੰ, ਜੇ ਅਸੀਂ ਮੂਲ ਨਾਲ ਮਿਲੇ, ਜਿਹਨੂੰ ਤੁਹਾਡਾ ਮੂਲ ਕਹਿੰਦੇ, ਜਿਹਨੂੰ ਅਸੀਂ ਤੁਹਾਡਾ, ਉਹਦਾ ਨਾਮ ਹਰੀ, ਉਹਦਾ ਨਾਮ ਪ੍ਰਭੂ, ਉਹਦਾ ਨਾਮ ਰਾਮ, ਉਹਦਾ ਨਾਮ ਗੁਰ। ਤੁਹਾਡੇ ਅੰਦਰਲੇ ਗੁਰ ਨੇ ਤੁਹਾਨੂੰ ਗੁਰੂ ਤੱਕ ਲੈ ਜਾਣਾ ਹੈ। ਤੁਹਾਨੂੰ ਅੰਦਰ ਦੀ ਗੱਲ ਸੁਣਨੀ ਆ ਗਈ, ਅੰਦਰਲੇ ਗੁਰ ਦੀ ਸੁਣਨੀ ਆ ਗਈ, ਉਹਨੇ ਗੁਰੂ ਤੱਕ ਲੈ ਜਾਣਾ ਹੈ। ਤੇ ਉਹੀ ਬਾਣੀ ਦੀ ਗੁਰਬਾਣੀ ਆਪਣੇ ਕੋਲ ਪਈ ਵੀ ਹੈ, ਉਹਨੂੰ ਸਮਝਣ ਦੀ ਕੋਸ਼ਿਸ਼ ਕਰਨ ਲੱਗ ਜਾਓ, ਉਹਦੇ ਬਾਰੇ ਖੋਜਣ ਲੱਗ ਜਾਓ, ਜਿੰਨੀ ਕੁ ਪੜ੍ਹ ਕੇ ਜਿੰਨੀ ਕੁ ਸਮਝ ਆਉਂਦੀ ਆ। ਜਿਹੜਾ ਸੱਚੀ ਇੱਛਾ ਲੈ ਕੇ ਤੁਰ ਪਊਗਾ, ਦੇਖਿਓ ਉਹਨੂੰ ਆਪਣੇ ਆਪ ਹੀ ਉਹੋ ਜਿਹੇ ਲੱਭਣ ਲੱਗ ਜਾਣਗੇ ਜਿਹੜੇ ਬਾਣੀ ਸਮਝਾਉਂਦੇ ਨੇ, ਜਿਹੜੇ ਬਾਣੀ ਦੇ ਰਸ ਕਰਕੇ ਦੱਸਦੇ ਨੇ। ਜਿਹਨੂੰ ਜੋ ਲੋੜ ਆ ਉਹੋ ਜਿਹਾ ਗੁਰੂ, ਉਹੋ ਜਿਹਾ ਬਾਬਾ ਇੰਟਰਨੈਟ 'ਤੇ ਪਿਆ ਏ, ਦੁਨੀਆ 'ਤੇ ਪਿਆ ਏ। ਜਿਹੜੇ ਇੱਛਾਵਾਂ ਪੂਰਤੀ ਚਾਹੁੰਦੇ ਨੇ ਉਹਨਾਂ ਨੂੰ ਉਹੋ ਜਿਹੇ ਮਿਲ ਜਾਂਦੇ ਨੇ। ਜਿਹੜੇ ਇਹ ਕਹਾਉਣਾ ਚਾਹੁੰਦੇ ਨੇ ਵੀ ਚੁੱਕ ਦੇ ਫੱਟੇ, ਕੋਈ ਨਹੀਂ, ਐਸ਼ ਕਰੋ ਜ਼ਿੰਦਗੀ 'ਚ, ਖੁੱਲ੍ਹ ਕੇ ਜੀਵੋ, ਖਾਵੋ ਪੀਵੋ ਮਿੱਤਰੋ, ਉਹਨੂੰ ਉਹੋ ਜਿਹੇ ਮਿਲ ਜਾਂਦੇ ਨੇ। ਜਿਹਨੂੰ ਨਾਮ ਦੀ ਪ੍ਰਾਪਤੀ ਵਾਲੇ ਨਾਮ ਵਾਲੇ ਨੂੰ ਨਾਮ ਵਾਲੇ ਮਿਲ ਜਾਂਦੇ ਨੇ। ਜਿਹਨੂੰ ਜਿਹੜੇ ਆਪ ਠੱਗੀਆਂ ਮਾਰਨਾ ਚਾਹੁੰਦੇ ਨੇ ਉਹਨੂੰ ਠੱਗ ਬਾਬੇ ਮਿਲ ਹਰ ਤਰ੍ਹਾਂ ਦਾ ਪ੍ਰਸਾਦ ਮਿਲਦਾ ਹੈ। ਉਰੇ ਗੱਲ ਇਹ ਆ ਕਿ ਤੁਹਾਨੂੰ ਕਿਸ ਚੀਜ਼ ਦੀ ਇੱਛਾ ਹੈ। ਜੇ ਤੁਹਾਨੂੰ ਗੁਰੂ ਨਾਲ, ਸੱਚੇ ਗੁਰੂ ਨਾਲ ਮਿਲਣ ਦੀ, ਨਾਮ ਦੀ ਇੱਛਾ ਹੈ, ਤੁਸੀਂ ਸ਼ੁਰੂ ਕਰ ਦਿਓ। ਜਿਹੜਾ ਵੀਰਾ ਦਿਖ ਰਿਹਾ ਹੁਣ, ਜਿਹੜੇ ਗਾਈਡ ਦੀ ਤੁਹਾਨੂੰ ਲੋੜ ਹੋਈ ਉਹਨੇ ਆਪੇ ਮਿਲਾ ਦੇਣਾ ਹੈ, ਪਰ ਬੰਦਾ ਤੁਹਾਨੂੰ ਨਾਮ ਨਹੀਂ ਦੇ ਸਕਦਾ, ਉਹ ਤੁਹਾਨੂੰ ਗਾਈਡ ਜ਼ਰੂਰ ਕਰ ਸਕਦਾ, ਗਾਈਡ ਜ਼ਰੂਰ ਕਰ ਸਕਦਾ ਤੇ ਉਹ ਬਹੁਤ ਚੰਗੀ ਗੱਲ ਹੈ। ਜਿਹਨੂੰ ਮਿਲ ਗਿਆ ਤੇ ਬਹੁਤ ਧੰਨ ਭਾਗ ਨੇ। ਕਈਆਂ ਨੂੰ ਲੋੜ ਘੱਟ ਪੈਂਦੀ ਹੈ, ਕਈਆਂ ਨੂੰ ਵੱਧ ਪੈਂਦੀ ਹੈ, ਪਰ ਪੈਂਦੀ ਤਾਂ ਜ਼ਰੂਰ ਹੈ। ਸੰਗਤ ਦੀ ਲੋੜ ਤਾਂ ਪੈਂਦੀ ਜ਼ਰੂਰ ਹੈ, ਦੂਜੇ ਨਾਲ ਰਲ ਕੇ ਸਮਝਣ ਦੀ ਗੱਲ ਲੋੜ ਪੈਂਦੀ ਤਾਂ ਜ਼ਰੂਰ ਹੈ। ਉਹਦੀਆਂ ਗੱਲਾਂ ਦੱਸਣ ਲਈ ਵੀ ਸੁਣਨ ਵਾਲਾ ਚਾਹੀਦਾ ਨਾ ਕੋਈ। ਜਿਵੇਂ ਤੁਹਾਨੂੰ ਕੋਈ ਮਿਲ ਜਾਵੇ ਵਧੀਆ ਹੈ, ਵਧੀਆ। ਇੰਟਰਨੈਟ 'ਤੇ ਅੱਜ ਕੱਲ੍ਹ ਕਿੰਨੇ ਚੰਗੇ ਮੁੰਡੇ ਕੁੜੀਆਂ ਆਏ ਹੋਏ ਨੇ ਜਿਹੜੀਆਂ ਦੱਸਦੇ ਨੇ ਗੁਰਬਾਣੀ ਦੀਆਂ ਗੱਲਾਂ, ਸਮਝ ਰਹੇ ਨੇ ਜਾਂ ਅੰਦਰੋਂ ਜਾਗੇ ਹੋਏ ਨੇ, ਉਹ ਸਾਂਝਾ ਕਰ ਰਹੇ ਨੇ ਸਭ ਕੁਛ ਆਪਣਾ। ਤੁਸੀਂ ਜਿੱਥੋਂ ਕੁਛ ਵੀ ਮਿਲਦਾ ਚੰਗਾ ਲਈ ਜਾਓ, ਲਈ ਜਾਓ, ਲਈ ਜਾਓ। ਜਿਹੜਾ ਨਹੀਂ ਸਹੀ ਲੱਗਦਾ ਛੱਡੀ ਜਾਓ, ਛੱਡੀ ਜਾਓ। ਜੋ ਜੋ ਚੰਗਾ ਮਿਲੀ ਜਾਂਦਾ ਲਈ ਜਾਓ, ਜੋ ਨਹੀਂ ਸਹੀ ਲੱਗਦਾ ਛੱਡੀ ਜਾਓ। ਇੱਕ ਤੋਂ ਮਿਲਣੋਂ ਹਟ ਗਿਆ ਤੁਹਾਨੂੰ ਕੋਈ ਹੋਰ ਮਿਲ ਜਾਏਗਾ, ਤੁਹਾਡਾ ਲੈਵਲ ਵੱਧ ਗਿਆ ਤੁਹਾਨੂੰ ਆਪਣੇ ਲੈਵਲ ਦਾ ਮਿਲ ਜਾਏਗਾ। ਜਿਹੜੇ ਲੈਵਲ 'ਤੇ ਤੁਸੀਂ ਹੈਗੇ ਹੋ, ਜਿਹੜੀ ਚੇਤਨਾ ਦਾ ਪੱਧਰ ਤੁਹਾਡਾ ਹੈਗਾ ਏ, ਤੁਹਾਨੂੰ ਉਹੀ ਚੇਤਨਾ ਦੇ ਬੰਦੇ ਮਿਲਣੇ ਨੇ। ਜਾਗਦੇ ਕੋ ਜਾਗਤਾ ਮਿਲੇ, ਜਾਗੇ ਹੋਏ ਨਹੀਂ ਜਾਗੇ ਕੋਲ ਪਹੁੰਚਣਾ ਏ। ਜਿਹੋ ਜਿਹੀ ਮਨ ਚ ਅੰਦਰ ਆਸਾਂ ਨੇ ਉਹੋ ਜਿਹਾ ਹੀ ਮਿਲਣਾ ਏ। ਠੀਕ ਹੈ ਜੀ। ਪਰ ਗੁਰੂ ਨੂੰ ਨਾ ਭੁੱਲਿਓ, ਗੁਰੂ ਬਿਨਾਂ ਨਹੀਂ ਕੋਈ ਪਾ ਸਕਦਾ। ਗੁਰੂ ਆਕਾਰ ਰਹਿਤ ਹੈ, ਰੂਪ ਰਹਿਤ ਹੈ, ਰੰਗ ਰਹਿਤ ਹੈ, ਨਾਮ ਰਹਿਤ ਹੈ। ਉਹਦੇ ਬਾਰੇ ਨਹੀਂ ਕੁਛ ਕਹਿ ਸਕਦੇ, ਉਹਦੀ ਸਿਫਤ ਨਹੀਂ ਗਾ ਹੁੰਦੀ। ਸਾਰਿਆਂ ਨੂੰ ਲੱਗੀ ਕਿ ਗੁਰੂ ਕਿਰਪਾ ਬਿਨਾਂ ਕੋਈ ਨਹੀਂ ਪਾ ਸਕਦਾ। ਠੀਕ ਹੈ ਜੀ, ਚਲੋ ਚੰਗਾ ਜੀ।